ਕਮਾਲ ਆ ਯਾਰ, ਮੈਨੂੰ ਤਾਂ ਆਹ ਚੀਜ਼ਾਂ ਦੇਖ ਕੇ ਨਾ ਸਵਾਦ ਬਾਹਲਾ ਆਉਂਦਾ। ਤੁਸੀਂ ਕਿਸ਼ਤੀ ਦੇਖੋ ਇਹਨਾਂ ਦੀ ਯਾਰ, ਤੇ ਇਹ ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਆਹ ਕਿਸ਼ਤੀ ਆ ਇਹਨਾਂ ਦੀ। ਤੇ ਆਹ ਦੇਖੋ ਬਾਈ, ਹੁਣ ਜਾਲ ਬਹੁਤ ਨੇੜੇ ਆ ਗਿਆ। ਤੇ ਇਹ ਜਾਲ ਥੋੜ੍ਹਾ ਜਿਹਾ ਮੋਟਾ ਯਾਰ, ਇੱਕ ਤਾਂ ਬਰੀਕ ਜਾਲ ਹੁੰਦਾ, ਉਹ ਨਿੱਕੀ ਜਿਹੀ ਮੱਛੀ ਵੀ ਨਹੀਂ ਲੰਘਣ ਦਿੰਦਾ। ਇਹਨਾਂ ਬੰਦਿਆਂ ਕੋਲ ਜਾਲ ਮੋਟਾ ਤੇ ਜਿਹੜੀਆਂ ਮੱਛੀਆਂ ਨੇ ਨਾ, ਉਹ ਛਾਲਾਂ ਮਾਰ ਮਾਰ ਕੇ ਇੱਥੋਂ ਬਾਹਰ ਜਾ ਰਹੀਆਂ ਨੇ। ਉਹ ਦੇਖੋ, ਪੱਥਰ ਬੰਨੇ ਹੋਏ ਨੇ ਹਨਾ, ਵੀ ਜਾਲ ਇਹ ਭਾਰੀ ਹੋ ਜਾਏ ਤੇ ਥੱਲੇ ਜਾ ਵੜੇ, ਮਤਲਬ ਦੇਸੀ ਜੁਗਾੜ ਆ ਇਹਨਾਂ ਕੋਲ। ਤੇ ਪਰਲੇ ਪਾਸੇ ਜਿਹੜੀ ਉਹ ਗੁੱਦ ਜੀ ਆ, ਉਹਦੇ ਵਿੱਚ ਜਾਲ ਡੁੱਬਦਾ ਨਹੀਂ। ਜਿੰਨਾ ਸੌਖਾ ਸਮੁੰਦਰ ਦੇ ਵਿੱਚ ਤੈਰਨਾ, ਤਾਂ ਉਸ ਤੋਂ ਕਈ ਗੁਣਾ ਸੌਖਾ ਇਸ ਪਾਣੀ ਦੇ ਵਿੱਚ ਤੈਰਨਾ, ਕਿਉਂਕਿ ਜਿਹੜਾ ਖਾਰਾ ਪਾਣੀ ਹੁੰਦਾ ਨਾ, ਉਹ ਭਾਰੀ ਹੁੰਦਾ, ਤੇ ਜਦੋਂ ਭਾਰੀ ਹੋਇਆ। ਕਾਂ ਦੇਖੋ ਤੁਸੀਂ, ਦੋ ਰੰਗੇ ਕਾਂ ਨੇ ਯਾਰ, ਚਿੱਟਾ ਤੇ ਵਿੱਚ ਹੀ ਕਾਲਾ। ਇਧਰਲੇ ਪਾਸੇ ਕੌਫੀ ਆ ਗਈ ਜੀ। ਸਾਰੀ ਰਾਤ ਜਾਗ ਕੇ ਕੱਢੀ ਆ। ਕਿਉਂ ਜਾਗ ਕੇ ਕੱਢੀ ਆ, ਮੈਂ ਤੁਹਾਨੂੰ ਦੱਸਦਾ ਯਾਰ। ਕੌਫੀ ਪੀ ਲਈਏ, ਬਹੁਤ ਜ਼ਿਆਦਾ ਤੰਗ ਹੋਇਆ ਮੈਂ ਰਾਤ, ਬਹੁਤ ਜ਼ਿਆਦਾ। ਹੁਣ ਕੌਫੀ ਮੰਗਾਈ ਇਹਨਾਂ ਦੇ ਕੋਲੋਂ, ਮੈਂ ਕਿਹਾ ਯਾਰ ਕੌਫੀ ਦਿਓ, ਜਦੋਂ ਇਹ ਬੰਦੇ ਉੱਠੇ ਨਹੀਂ। ਪਤਾ ਨਹੀਂ ਯਾਰ ਕਿਵੇਂ ਜੇ ਪੈਂਦੀ ਹੈ। ਖੜ੍ਹ ਜੋ, ਪਹਿਲਾਂ ਕੌਫੀ ਪਾ ਲਈਏ, ਫੇਰ ਤੁਹਾਨੂੰ ਦੱਸਦੇ ਆ। ਲੋ ਜੀ, ਹੁਣ ਸੁਣੋ ਤੁਸੀਂ ਮੇਰੀ ਰਾਤ ਦੀ ਦੁੱਖ ਭਰੀ ਕਹਾਣੀ। ਤੁਸੀਂ ਆਲੇ ਦੁਆਲੇ ਦੇਖੋ ਕਿੰਨੇ ਪੱਤੇ ਹਿੱਲ ਰਹੇ ਨੇ, ਬਹੁਤ ਸੋਹਣੀ ਹਵਾ ਚੱਲ ਰਹੀ ਆ। ਇਹਨਾਂ ਨੇ ਮੈਨੂੰ ਰਾਤ ਨੂੰ ਰਹਿਣ ਵਾਸਤੇ ਟੈਂਟ ਦੇਤਾ, ਕਿਉਂਕਿ ਰਾਤ ਨੂੰ ਜਦੋਂ ਸਾਢੇ ਬਾਰਾਂ ਮੈਂ ਇੱਥੇ ਆਇਆ, ਮੈਂ ਗੇਟ ਖੜਕਾਇਆ, ਇਹ ਕਹਿੰਦੇ ਭਾਈ ਹੋਟਲ ਦਾ ਕਮਰਾ ਤਾਂ ਕੋਈ ਖਾਲੀ ਨਹੀਂ ਹੈਗਾ, ਤੁਹਾਨੂੰ ਰਹਿਣ ਵਾਸਤੇ ਟੈਂਟ ਦੇ ਦਿੰਦੇ ਆ। ਇਸ ਟੈਂਟ ਦੇ ਮੈਂ ਪੇ ਕੀਤੇ ਸੀ ਹਜ਼ਾਰ ਸ਼ਿਲਿੰਗ, ਮਤਲਬ ਇੰਡੀਆ ਦੇ ਹਿਸਾਬ ਨਾਲ ਸੱਤ ਸੌ ਰੁਪਈਆ। ਮੈਂ ਟੈਂਟ ਦੇ ਅੰਦਰ ਸਮਾਨ ਰੱਖਿਆ, ਜਦੋਂ ਸੌਣ ਲੱਗਿਆ ਪਤਾ ਨਹੀਂ ਕਿਹੜੇ ਪਾਸਿਓਂ ਅੰਦਰ ਮੱਛਰ ਆ ਗਿਆ। ਇੰਨੀ ਸੋਹਣੀ ਹਵਾ ਚੱਲਦੀ ਹੈ ਨਾ ਇੱਥੇ ਰਾਤ ਨੂੰ, ਇੰਨੀ ਸੋਹਣੀ ਹਵਾ, ਪਰ ਇੰਨੀ ਘਟੀਆ ਥਾਂ ਦੇ ਉੱਤੇ ਇਹਨਾਂ ਨੇ ਟੈਂਟ ਲਾਇਆ ਹੋਇਆ ਵੀ ਇਹਦੇ ਅੰਦਰ ਨਹੀਂ ਹਵਾ ਆਉਂਦੀ ਸੀ ਕਿਸੇ ਪਾਸਿਓਂ ਵੀ। ਬਹੁਤ ਜ਼ੋਰ ਲਾਇਆ, ਸਾਈਡਾਂ ਤੋਂ ਪਰਦੇ ਪੁਰਦੇ ਮੈਂ ਚੱਕੇ ਇਹਦੇ, ਪਰ ਫਿਰ ਵੀ ਇਹਦੇ ਅੰਦਰ ਹਵਾ ਨਹੀਂ ਗਈ ਕਿਸੇ ਪਾਸਿਓਂ ਵੀ। ਆਹ ਦੇਖੋ, ਨਾ ਇੱਧਰੋਂ ਵੜੀ ਹਵਾ। ਉਸ ਤੋਂ ਬਾਅਦ ਫਿਰ ਮੈਂ ਤਿੰਨ ਵਜੇ ਉੱਠ ਕੇ ਰਾਤ ਨੂੰ ਉਹ ਸਾਹਮਣੇ ਜਿਹੜਾ ਸ਼ੈੱਡ ਪਾਇਆ ਹੋਇਆ ਇਹ ਵਾਲਾ, ਇੱਥੇ ਬਹਿ ਗਿਆ ਰਾਤ ਨੂੰ ਤਿੰਨ ਵਜੇ ਉੱਠ ਕੇ। ਇੰਨੀ ਜ਼ਿਆਦਾ ਗਰਮੀ ਸੀ ਨਾ, ਹਵਾ ਚੱਲਣ ਦੇ ਬਾਵਜੂਦ ਵੀ ਟੈਂਟ ਦੇ ਅੰਦਰ ਨਹੀਂ ਹਵਾ ਆ ਰਹੀ ਸੀ, ਕਿਉਂਕਿ ਇਹਨਾਂ ਨੇ ਟੈਂਟ ਸਹੀ ਥਾਂ ਦੇ ਉੱਤੇ ਨਹੀਂ ਲਾਇਆ ਹੋਇਆ। ਆਲੇ ਦੁਆਲੇ ਦਰਖਤ ਹੀ ਦਰਖਤ ਨੇ, ਕਿਸੇ ਪਾਸਿਓਂ ਇੱਥੇ ਹਵਾ ਨਹੀਂ ਅੰਦਰ ਆ ਰਹੀ ਸੀ। ਤਿੰਨ ਵਜੇ ਤੋਂ ਲੈ ਕੇ ਸਵੇਰ ਦੇ ਨੌ ਵਜੇ ਤੱਕ ਮੈਂ ਇਸ ਸ਼ੈੱਡ ਦੇ ਥੱਲੇ ਬੈਠਿਆ। ਨੌ ਵਜੇ ਇਹਨਾਂ ਤੋਂ ਮੈਂ ਮੰਗੀ ਕੌਫੀ। ਕੌਫੀ ਪੀਣ ਤੋਂ ਬਾਅਦ ਫਿਰ ਜਿਹੜੇ ਇੱਥੇ ਅੰਗਰੇਜ਼ ਆਏ ਹੋਏ ਸੀ, ਸਾਰਾ ਹੋਟਲ ਇਹ ਬੁੱਕ ਸੀ, ਬਹੁਤ ਜ਼ਿਆਦਾ ਫੁੱਲ ਭਰਿਆ ਹੋਇਆ ਸੀ, ਕਮਰੇ ਬਹੁਤ ਨੇ ਇਹਨਾਂ ਕੋਲ, ਪਰ ਗੱਡੀਆਂ ਤਿੰਨ ਆਈਆਂ ਹੋਈਆਂ ਸੀ, ਉਹ ਵੀ ਵੱਡੀਆਂ ਬੱਸਾਂ। ਤੇ ਸਵੇਰੇ ਨੌ ਵਜੇ ਅੰਗਰੇਜ਼ ਗਏ ਨੇ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਮਰਾ ਦਿੱਤਾ ਰਹਿਣ ਵਾਸਤੇ। ਤੇ ਹੁਣ ਇਹ ਸੀ ਕੋਈ ਰਾਤ ਦੀ ਕਹਾਣੀ, ਮਤਲਬ ਸਾਰੀ ਰਾਤ ਮੈਂ ਜਾਗ ਕੇ ਕੱਟੀ ਆ।
ਤੇ ਹੁਣ ਕੀ ਕਰਦੇ ਆ ਆਪਾਂ, ਕਮਰੇ 'ਚ ਚੈੱਕ ਇਨ ਕਰਦੇ ਆ। ਕਮਰਾ ਤਾਂ ਮੈਂ ਲੈ ਲਿਆ ਇਹਨਾਂ ਕੋਲੋਂ, ਸਮਾਨ ਹੀ ਰੱਖਣਾ ਉਹਦੇ ਵਿੱਚ। ਆਹ ਹੱਟ ਜੀ ਦਿੰਦੇ ਸੀ, ਕਹਿੰਦੇ ਆਹ ਹੱਟ ਲੈ ਲਓ। ਮੈਂ ਕਿਹਾ ਇਹ ਕਿੰਨੇ ਦੀ ਹੈ? ਕਹਿੰਦੇ ਹਜ਼ਾਰ ਰੁਪਏ ਦੀ। ਮੈਂ ਕਿਹਾ ਰਹਿਣ ਦਿਓ ਯਾਰ, ਇਹ 'ਚ ਨਹੀਂ ਸੌਣਾ ਮੈਂ, ਮੈਨੂੰ ਪੱਕਾ ਕਮਰਾ ਦਿਓ। ਬਹੁਤ ਤੁਹਾਡਾ ਕਲਚਰ, ਤੁਹਾਡਾ ਟ੍ਰੈਡੀਸ਼ਨ ਮੈਂ ਦੇਖ ਲਿਆ, ਹੁਣ ਮੈਂ ਨੀਂਦ ਪੂਰੀ ਕਰਨੀ ਆ। ਇੱਧਰ ਵੀ ਬਣੀਆਂ ਹੋਈਆਂ ਨੇ ਹੱਟਾਂ, ਇਹ ਸਾਰੀਆਂ ਹਜ਼ਾਰ ਹਜ਼ਾਰ ਵਾਲੀਆਂ ਨੇ। ਇੱਧਰਲੇ ਪਾਸੇ ਬਣਿਆ ਹੋਇਆ ਜੀ ਪੱਕਾ ਗੈਸਟ ਹਾਊਸ। ਇਹ ਇਸ ਦਾ ਨਾਮ ਹੈਗਾ ਜੀ ਪਾਮ ਸ਼ੇਡ। ਇੱਥੇ ਲਿਖਿਆ ਹੋਇਆ welcome to palm shade. ਚਲੋ, ਇਹ ਕੁਝ ਹੋਇਆ ਮੇਰੇ ਨਾਲ ਰਾਤ। ਇਹਨਾਂ ਨੇ ਹੁਣ ਮੈਨੂੰ ਆਹ ਕਮਰਾ ਦਿੱਤਾ। ਕਿਹਾ ਤਾਂ ਹੈਗਾ ਇਹਨਾਂ ਨੇ ਵੀ ਤੇਰੇ ਇਕੱਲੇ ਦਾ ਕਮਰਾ, ਪਰ ਦੋ ਬੈੱਡ ਲੱਗੇ ਹੋਏ ਨੇ। ਇਹਦਾ ਮੈਂ ਪੇ ਕੀਤਾ ਜੀ ਇਹਨਾਂ ਨੂੰ ਦੋ ਹਜ਼ਾਰ ਸ਼ਿਲਿੰਗ, ਮਤਲਬ ਇੰਡੀਆ ਦਾ ਪੰਦਰਾਂ ਕੁ ਸੌ ਰੁਪਈਆ ਲਾ ਲਓ। ਵਾਹਿਗੁਰੂ। ਇਹ ਆ ਗਿਆ ਜੀ ਆਪਣਾ ਲੰਚ, ਕਿਉਂਕਿ ਬ੍ਰੇਕਫਾਸਟ ਵਾਲੇ ਟਾਈਮ ਦੇ ਵਿੱਚ ਮੈਂ ਸੁੱਤਾ ਪਿਆ ਸੀ। ਨੌਂ ਤੋਂ ਬਾਰਾਂ ਸੁੱਤਾ ਤੇ ਬਾਰਾਂ ਵਜੇ ਉੱਠ ਕੇ ਮੈਂ ਤਿਆਰ ਹੋ ਕੇ ਹੁਣ ਕੁਝ ਖਾਣ ਪੀਣ ਆ ਗਿਆ, ਤੇ ਉਸ ਤੋਂ ਬਾਅਦ ਫਿਰ ਆਪਾਂ ਨੇੜੇ ਤੇੜੇ ਦੀਆਂ ਥਾਵਾਂ ਜਿਹੜੀਆਂ ਹੈਗੀਆਂ ਨੇ ਉਹ ਘੁੰਮਾਂਗੇ। ਰਾਜਮਾ ਇੱਥੇ ਬਹੁਤ ਸੌਖੇ ਤਰੀਕੇ ਨਾਲ ਮਿਲ ਜਾਂਦੇ ਨੇ। ਬੀਨਸ, ਇਹ ਵੀ ਬੀਨਸ ਹੀ ਕਹਿੰਦੇ ਨੇ ਇਹਨੂੰ। ਇੱਧਰਲੇ ਪਾਸੇ ਚੌਲ ਆ ਕੁਛ ਕੁ, ਇੱਧਰਲੇ ਪਾਸੇ ਮਿਰਚਾਂ ਦੀ ਚਟਨੀ ਰਗੜ ਕੇ ਰੱਖੀ ਹੋਈ ਆ, ਨੂਣ ਤੇ ਨਾਲ ਮੈਂਗੋ ਦਾ ਜੂਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਦੇਸ਼ ਕੀਨੀਆ ਦੀ ਰਾਜਧਾਨੀ ਨਾਇਰੋਬੀ ਤੋਂ ਸੱਤ ਸੌ ਕਿਲੋਮੀਟਰ ਦੂਰ ਲੋਇੰਗਲਾਨੀ ਪਿੰਡ ਦਾ ਨਾਮ ਆ ਜੀ। ਇੱਥੇ ਇੱਕ ਲੇਕ ਬਣੀ ਹੋਈ ਆ, ਉਹਨੂੰ ਕਿਹਾ ਜਾਂਦਾ ਲੇਕ ਤੁਰਕਾਨਾ, ਤੇ ਦੁਨੀਆ ਦੀ ਸਾਰਿਆਂ ਤੋਂ ਵੱਡੀ ਉਹ ਡੈਜ਼ਰਟ ਲੇਕ ਆ, ਮਤਲਬ ਰੇਗਿਸਤਾਨ ਦੇ ਵਿੱਚ ਉਹ ਲੇਕ ਬਣੀ ਹੋਈ ਆ। ਤੇ ਜਿਹੜੇ ਬੰਦੇ ਉਸ ਲੇਕ ਦੇ ਆਲੇ ਦੁਆਲੇ ਰਹਿੰਦੇ ਨੇ, ਉਹਨਾਂ ਦਾ ਤਾਂ ਜੀਵਨ ਹੈਗਾ ਸਵਰਗ ਵਰਗਾ। ਉਹਨਾਂ ਵਾਸਤੇ ਸਾਰੀਆਂ ਫੈਸਿਲਿਟੀਆਂ ਨੇ ਇੱਥੇ, ਉਹਨਾਂ ਨੂੰ ਇੱਥੇ ਵਧੀਆ ਪਾਣੀ ਵੀ ਮਿਲ ਰਿਹਾ, ਵਧੀਆ ਲਾਈਟ ਵੀ ਮਿਲ ਰਹੀ ਆ। ਪਰ ਜੇ ਆਪਾਂ ਇਸ ਸ਼ਹਿਰ ਤੋਂ ਪੰਜਾਹ ਕਿਲੋਮੀਟਰ ਪਿਛਲੇ ਪਾਸੇ ਨੂੰ ਜਾ ਵੜੀਏ ਤਾਂ ਲੋਕ ਉੱਥੇ ਬੂੰਦ ਬੂੰਦ ਨੂੰ ਤਰਸ ਰਹੇ ਨੇ ਪਾਣੀ ਦੀ। ਤੇ ਫਿਲਹਾਲ ਆਪਾਂ ਲੇਕ ਦੇਖਣ ਆਏ ਹੋਏ ਆ ਜੀ, ਤੇ ਲੇਕ ਦੇ ਕਿਨਾਰੇ ਤੇ ਜਿਹੜੀਆਂ ਟਰਾਈਬਾਂ ਰਹਿੰਦੀਆਂ ਨੇ ਪਿਛਲੇ ਕਈ ਸਾਲਾਂ ਤੋਂ, ਆਪਾਂ ਉਹਨਾਂ ਟਰਾਈਬਾਂ ਦਾ ਵੀ ਜਨਜੀਵਨ ਦੇਖਾਂਗੇ। ਜਿਹੜੇ ਇੱਥੋਂ ਪੰਜਾਹ ਕਿਲੋਮੀਟਰ ਦੂਰ ਲੋਕ ਰਹਿੰਦੇ ਨੇ, ਜਿਹੜੇ ਪਾਣੀ ਦੀ ਬੂੰਦ ਬੂੰਦ ਨੂੰ ਤਰਸ ਰਹੇ ਨੇ, ਉਹ ਵੀ ਲੋਕ ਇੱਥੇ ਆਉਣਾ ਚਾਹੁੰਦੇ ਨੇ, ਪਰ ਇੱਥੋਂ ਦੇ ਜਿਹੜੇ ਕਬੀਲੇ ਨੇ ਉਹਨਾਂ ਨੂੰ ਐਂਟਰ ਨਹੀਂ ਕਰਨਾ ਦੇਣਾ ਚਾਹੁੰਦੇ। ਤੇ ਆਪਾਂ ਅੱਜ ਵਾਲੇ ਵਲੌਗ ਦੇ ਵਿੱਚ, ਜਿਹੜੇ ਅੱਗੇ ਦੋ ਵਲੌਗ ਆਉਣਗੇ, ਉਹਦੇ ਵਿੱਚ ਇੱਕ ਤੁਹਾਨੂੰ ਲੇਕ ਬਾਰੇ ਦਿਖਾਵਾਂਗੇ ਗੱਲਾਂ ਬਾਤਾਂ, ਤੇ ਦੂਜਾ ਤੁਹਾਨੂੰ ਆਪਾਂ ਦਿਖਾਵਾਂਗੇ ਜੀ ਉੱਥੋਂ ਦੇ ਜਿਹੜੇ ਨੇੜੇ ਤੇੜੇ ਲੋਕ ਰਹਿੰਦੇ ਨੇ, ਕਬੀਲੇ ਰਹਿੰਦੇ ਨੇ, ਉਹਨਾਂ ਦਾ ਜੀਵਨ। ਤੇ ਇਹ ਇੱਕ ਯੂਨੈਸਕੋ ਵਰਲਡ ਹੈਰੀਟੇਜ ਸਾਈਟ ਆ, ਤੇ ਸਾਰਾ ਜਿੱਥੇ ਆਪਾਂ ਹੁਣ ਘੁੰਮ ਰਹੇ ਆ ਇਹ ਸਾਰਾ ਇੱਕ ਨੈਸ਼ਨਲ ਪਾਰਕ ਆ ਜੀ। ਤੇ ਹੋਟਲ ਬਹੁਤ ਸੋਹਣੇ ਬਣੇ ਹੋਏ ਨੇ ਇੱਥੇ ਯਾਰ, ਕਿਉਂਕਿ ਰੇਗਿਸਤਾਨ, ਰਾਤ ਨੂੰ ਮੌਸਮ ਠੰਡਾ ਹੋ ਜਾਂਦਾ। ਜੇ ਤੁਸੀਂ ਦਰਖਤਾਂ ਦੇ ਥੱਲੇ ਬੈਠੋਗੇ ਤਾਂ ਵੀ ਤੁਹਾਨੂੰ ਵਧੀਆ ਇੱਥੇ ਹਵਾ ਤੇ ਵਧੀਆ ਠੰਡ ਦੇਖਣ ਨੂੰ ਮਿਲੂਗੀ, ਪਰ ਧੁੱਪੇ ਜਾਓਗੇ ਨਾ ਅੱਖਾਂ ਨਹੀਂ ਖੁੱਲਦੀਆਂ, ਇੰਨੀ ਤਿੱਖੀ ਧੁੱਪ ਆ। ਜਿਹੜਾ ਸਾਹਮਣੇ ਉਹ ਕੱਪੜਾ ਪਾਇਆ ਹੋਇਆ ਨਾ ਸੁੱਕਣਾ ਆਹ ਵਾਲਾ, ਇਹੋ ਜਿਹਾ ਕੱਪੜਾ ਮਸਾਈ ਟਰਾਈਬ ਦੇ ਲੋਕ ਪਾਉਂਦੇ ਨੇ, ਪਰ ਇੱਥੇ ਤਿੰਨ ਚਾਰ ਟਰਾਈਬਾਂ ਨੇ। ਇੱਕ ਤੁਰਕਾਨਾ ਟਰਾਈਬ ਸਾਰਿਆਂ ਤੋਂ ਫੇਮਸ ਆ, ਇੱਕ ਹੋਰ ਟਰਾਈਬ ਦਾ ਮੈਂ ਨਾਮ ਭੁੱਲ ਗਿਆ। ਗਾਈਡ ਨੂੰ ਮੈਂ ਫੋਨ ਕਰਤਾ, ਹੋਟਲ ਵਾਲੇ ਮਾਲਕ ਨੇ ਮੈਨੂੰ ਗਾਈਡ ਦਾ ਅਰੇਂਜਮੈਂਟ ਕਰਤਾ। ਗਾਈਡ ਮੇਰੇ ਨਾਲ ਆਊਗਾ ਤੇ ਮੈਨੂੰ ਉਹ ਚੀਜ਼ਾਂ ਦਿਖਾ ਕੇ ਲੈ ਕੇ ਆਊਗਾ, ਲੇਕ ਤੇ ਉੱਥੋਂ ਦੇ ਲੋਕਾਂ ਦਾ ਰਹਿਣ ਸਹਿਣ। ਇਸ ਸ਼ਹਿਰ ਦੇ ਵਿੱਚ ਯਾਰ ਹੋਟਲ ਜਿਹੜੇ ਬਣੇ ਹੋਏ ਨੇ ਨਾ, ਸਸਤੇ ਹੋਟਲ ਨੇ। ਮਤਲਬ ਟੂਰਿਸਟ ਪੁਆਇੰਟ ਹੋਣ ਦੇ ਬਾਵਜੂਦ ਵੀ ਇੱਥੇ ਪੰਦਰਾਂ ਸੌ ਰੁਪਏ ਇੰਡੀਆ ਦੇ ਹਿਸਾਬ ਨਾਲ ਤੁਹਾਨੂੰ ਕਮਰਾ ਮਿਲ ਜੂਗਾ। ਤੇ ਵਧੀਆ ਤੋਂ ਵਧੀਆ ਹੋਟਲ ਦੇ ਵਿੱਚ ਮੈਂ ਰੁਕਿਆ ਹੋਇਆ, ਪਰ ਫਿਰ ਵੀ ਉੱਥੇ ਦੋ ਹਜ਼ਾਰ ਤੋਂ ਉੱਤੇ ਕਮਰਾ ਨਹੀਂ ਹੈਗਾ। ਤੇ ਪਾਣੀ ਦੀ ਇੰਪੋਰਟੈਂਸ ਦਾ ਤੁਹਾਨੂੰ ਇੱਥੋਂ ਪਤਾ ਲੱਗ ਜੂਗਾ ਵੀ ਸਾਹਮਣੇ ਇੱਕ ਟੂਟੀ ਲੱਗੀ ਹੋਈ ਆ ਤੇ ਟੂਟੀ ਨੂੰ ਦੇਖੋ ਇਹਨਾਂ ਨੇ ਜਿੰਦਾ ਮਾਰਿਆ ਹੋਇਆ, ਠੀਕ ਆ। ਫਿਰ ਵੀ ਫਿਲਹਾਲ ਉਹਦੇ ਵਿੱਚੋਂ ਤੁਪਕਾ ਤੁਪਕਾ ਡੁੱਲੀ ਜਾਂਦਾ, ਪਰ ਕੋਈ ਬੰਦਾ ਐਵੇਂ ਨਾ ਇਹਨੂੰ ਛੱਡ ਜੇ ਤੇ ਬਿਨਾਂ ਪੁੱਛੇ ਕੋਈ ਬੰਦਾ ਇਹਨੂੰ ਚਲਾ ਨਾ ਦੇਵੇ। ਇੰਨੀ ਕੀਮਤ ਆ ਇੱਥੇ ਪਾਣੀ ਦੀ। ਲੈ ਦੇਖੋ ਤੁਸੀਂ ਦੂਰ ਦੂਰ ਤੱਕ ਨਿਗਾਹ ਮਾਰੋ, ਸਾਰਾ ਰੇਗਿਸਤਾਨ ਹੀ ਆ। ਜਿਹੜੀ ਮਾੜੀ ਮੋਟੀ ਤੁਸੀਂ ਹਰੇਵਾਈ ਦੇਖ ਰਹੇ ਹੋ, ਇਹ ਤੁਸੀਂ ਤਾਂ ਦੇਖ ਰਹੇ ਹੋ ਕਿਉਂਕਿ ਇੱਥੇ ਨਾ ਲੇਕ ਪੈਂਦੀ ਆ, ਲੇਕ ਤੁਰਕਾਨਾ। ਇਹ ਇੱਥੋਂ ਵਾਲੇ ਕਬੀਲੇ ਕਹਿੰਦੇ ਨੇ ਵੀ ਸਾਡੀ ਧਰਤੀ ਆ ਭਾਈ, ਹੋਰ ਕੋਈ ਬੰਦਾ ਇੱਥੇ ਆਵੇ ਨਾ। ਬਾਕੀ ਆ ਸਰਕਾਰ ਨੇ ਪਲਾਂਟ ਵੀ ਲਾਏ ਹੋਏ ਨੇ ਪਾਣੀ ਵਾਲੇ। ਜਿਹੜੇ ਮਰਜ਼ੀ ਘਰ ਦੇ ਵਿੱਚ ਆ, ਜਿਹੜੇ ਮਰਜ਼ੀ ਛੋਟੇ ਤੋਂ ਛੋਟੇ ਸ਼ਹਿਰ ਦੇ ਵਿੱਚ ਚਲੇ ਜਾਓ, ਤੁਹਾਨੂੰ ਉੱਥੇ ਚਰਚ ਦੇਖਣ ਨੂੰ ਮਿਲੂਗੀ। ਤੇ ਆਹ ਸਾਹਮਣੇ ਸਰਕਾਰ ਨੇ ਹਸਪੀਟਲ ਖੋਲ੍ਹ ਕੇ ਦਿੱਤਾ ਹੋਇਆ, ਆਹ ਭਾਈ ਸਟੇਡੀਅਮ ਬਣਾ ਕੇ ਦਿੱਤਾ ਹੋਇਆ, ਫੁੱਟਬਾਲ ਦਾ ਸਟੇਡੀਅਮ ਆ। ਬਣਾ ਕੇ ਤਾਂ ਕੀ ਦੇਣਾ, ਮਤਲਬ ਖੁੱਲੀ ਥਾਂ, ਆਲੇ ਦੁਆਲੇ ਉਹਦੇ ਇਹਨਾਂ ਨੇ ਵਾੜ ਲਾਤੀ, ਜਾਲੀ ਲਾਤੀ, ਅੰਦਰ ਮਿੱਟੀ ਹੈਗੀ ਆ, ਬਸ ਉਹ 'ਤੇ ਖੇਡੀ ਜਾਓ। ਕਹਿੰਦੇ ਉਹ ਨੈੱਟ ਵਾਲਾ ਲਿਆ ਕੇ ਦੇਤਾ ਇਹਨਾਂ ਨੂੰ ਜਿਹਦੇ ਵਿੱਚ ਗੋਲ ਹੁੰਦੇ ਨੇ। ਆਹ ਵੀ ਰੈਸਟੋ ਰੈਸਟੋਰੈਂਟ ਕਹੀ ਜਾਂਦਾ, ਇਹ ਵੀ ਹੋਟਲ ਆ, ਮਾਲਾਬੋ ਰਿਜ਼ੋਰਟ। ਰਿਜ਼ੋਰਟ ਬਹੁਤ ਨੇ ਭਾਈ ਇੱਥੇ। ਇਧਰਲੇ ਪਾਸੇ ਆ ਉਹ ਤੁਰਕਾਨਾ ਲੇਕ, ਜਿਹੜੀ ਕਿ ਦੋ ਸੌ ਸੱਠ ਕਿਲੋਮੀਟਰ ਲੰਬੀ ਲੇਕ ਆ, ਤੁਸੀਂ ਨਿਰਾ ਸਮੁੰਦਰ ਕਹਿ ਸਕਦੇ ਹੋ। ਤੇ ਇਸ ਲੇਕ ਦੀ ਡੂੰਘਾਈ ਹੈਗੀ ਆ ਜੀ ਘੱਟੋ ਘੱਟ ਦਸ ਮੀਟਰ ਤੇ ਵੱਧੋ ਵੱਧ ਇੱਕ ਸੌ ਦਸ ਮੀਟਰ ਦੇ ਨੇੜੇ ਤੇੜੇ, ਮਤਲਬ ਸੌ ਮੀਟਰ ਡੂੰਘੀ ਆ ਜੀ ਇਹ ਆਪਦੇ ਪੀਕ ਪੁਆਇੰਟ ਤੇ। ਜੇ ਤੁਸੀਂ ਜਿੰਨੇ ਵੀ ਆ ਸਾਰੇ ਪਹਾੜ ਦੇਖ ਰਹੇ ਹੋ, ਉਹਦੇ ਪਰਲੇ ਪਾਸੇ ਹੀ ਲੇਕ ਤੁਰਕਾਨਾ ਬਣੀ ਹੋਈ ਆ। ਹੁਣ ਆਪਾਂ ਪਾਣੀ ਦੇ ਅੰਦਰ ਚੱਲਦੇ ਹਾਂ ਤੇ ਇਹ ਜਗ੍ਹਾ ਯੂਨੈਸਕੋ ਵਰਲਡ ਹੈਰੀਟੇਜ ਸਾਈਟ ਆ। ਇਹਦੇ ਆਲੇ ਦੁਆਲੇ ਜਿੰਨੇ ਵੀ ਲੋਕ ਰਹਿੰਦੇ ਨੇ ਜਾਂ ਜਿੰਨੇ ਵੀ ਇੱਥੇ ਨੈਸ਼ਨਲ ਪਾਰਕ ਨੇ, ਉਹ ਸਾਰੇ ਯੂਨੈਸਕੋ ਵਰਲਡ ਹੈਰੀਟੇਜ ਸਾਈਟ ਦੇ ਅੰਦਰ ਆਉਂਦੇ ਨੇ। ਪਾਣੀ ਬਹੁਤ ਸਾਫ਼ ਆ ਦੇਖੋ।
ਇੱਕੋ ਦਮ ਡੂੰਘੀ ਨਹੀਂ ਹੈਗੀ ਇਹ। ਤੇ ਇਹਦੇ ਵਿੱਚ ਜਿਹੜਾ ਪਾਣੀ ਆਉਂਦਾ ਜੀ, ਜਦੋਂ ਆਪਾਂ ਇਥੋਪੀਆ ਘੁੰਮ ਰਹੇ ਸੀ ਨਾ ਓਮੋ ਵੈਲੀ, ਤਾਂ ਓਮੋ ਵੈਲੀ ਵਾਲਾ ਜਿਹੜਾ ਪਾਣੀ ਆ ਜਦੋਂ ਉਹ ਵੱਧ ਜਾਂਦਾ ਤਾਂ ਇਸ ਲੇਕ ਦੇ ਵਿੱਚ ਆ ਜਾਂਦਾ। ਇਹ ਵੀ ਸੁਣਨ ਦੇ ਵਿੱਚ ਆਇਆ ਖਬਰਾਂ ਦੇ ਵਿੱਚ ਵੀ, ਪਰ ਇੱਥੋਂ ਦੇ ਲੋਕਲ ਲੋਕ ਵੀ ਦੱਸਦੇ ਨੇ ਵੀ ਇਹ ਆ ਮੱਛੀਆਂ ਹੀ ਬਹੁਤ ਨਜ਼ਾਰਾ ਦੇਖੋ, ਛੋਟੀਆਂ ਛੋਟੀਆਂ ਮੱਛੀਆਂ ਨਹੀਂ ਹੁੰਦੀਆਂ ਸਪਾਹ ਵਾਲੀਆਂ, ਆਹ ਦੇਖੋ ਕਿੰਨੀਆਂ ਹੀ ਨੇ ਯਾਰ ਇੱਥੇ। ਤੇ ਮੈਂ ਕਹਿੰਦਾ ਸੀ ਵੀ ਇੱਥੋਂ ਦੇ ਲੋਕਲ ਲੋਕ ਇਹ ਵੀ ਦੱਸਦੇ ਨੇ ਵੀ ਜਿਵੇਂ ਜਿਵੇਂ ਗਲੋਬਲ ਵਾਰਮਿੰਗ ਹੋਈ ਜਾਂਦੀ ਆ, ਇਸ ਲੇਕ ਦਾ ਪਾਣੀ ਦਿਨੋਂ ਦਿਨ ਵਧੀ ਜਾਂਦਾ ਤੇ ਨੇੜੇ ਤੇੜੇ ਦੇ ਜਿਹੜੇ ਹੋਰ ਕਬੀਲੇ ਨੇ ਜਿਹੜੇ ਲੇਕ ਦੇ ਜਮਾਂ ਕੰਢੇ ਤੇ ਰਹਿੰਦੇ ਨੇ, ਉਹਨਾਂ ਨੂੰ ਆਪਦੇ ਘਰ ਪਿਛਲੇ ਪਾਸੇ ਕਰਨੇ ਪੈ ਰਹੇ ਨੇ, ਮਤਲਬ ਹੌਲੀ ਹੌਲੀ ਉਹ ਪਿੱਛੇ ਨੂੰ ਸ਼ਿਫਟ ਹੋਈ ਜਾਂਦੇ ਨੇ। ਤੇ ਜਿਹੜਾ ਡੈਜ਼ਰਟ ਆ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਇਹਨੂੰ ਕਿਹਾ ਜਾਂਦਾ ਜੀ Chalabi Desert। ਤੁਸੀਂ ਕਦੇ ਵੀ ਕੋਈ ਗਾਈਡ ਲੈ ਕੇ ਆਉਂਗੇ ਨਾ ਇੱਥੇ ਤਾਂ ਉਹਦਾ ਪੱਕੇ ਪੈਰੀ ਆਇਓ, ਕਿਉਂਕਿ ਪੈਰ ਧਸੀ ਜਾਂਦਾ ਵਿੱਚ, ਕਿਉਂਕਿ ਜਦੋਂ ਗਾਈਡ ਤੁਹਾਨੂੰ ਇੱਧਰੋਂ ਲੈ ਕੇ ਆ ਰਿਹਾ, ਮੰਨ ਲਓ ਰਾਹ ਦੇ ਵਿੱਚ ਮੋਟਰਸਾਈਕਲ ਪੈਂਚਰ ਹੋ ਗਿਆ, ਤੁਹਾਨੂੰ ਰਾਹ ਦੇ ਵਿੱਚ ਕਿਤੇ ਖੜ੍ਹਾ ਕੇ ਵਾਪਸ ਮੁੜ ਗਿਆ ਨਾ, ਤੁਹਾਨੂੰ ਰਾਹ ਨਹੀਂ ਲੱਭਣਾ ਕਿੱਧਰ ਨੂੰ ਜਾਣਾ। ਤੇ ਬਹੁਤ ਲੰਬਾ ਸਫ਼ਰ ਆਪਾਂ ਤੈਅ ਕਰਕੇ ਆਏ ਹਾਂ। ਖਾਰਾ ਪਾਣੀ ਆ ਇਹ, ਦਲਦਲ ਆ ਯਾਰ ਇਹਦੇ ਥੱਲੇ, ਵਿੱਚ ਧੱਸਦਾ ਪੈਰ। ਜਿਹੜੇ ਆਹ ਬੰਦੇ ਹੈਗੇ ਨੇ ਉਹ ਸਾਹਮਣੇ ਇਹਨਾਂ ਦਾ ਪਿੰਡ ਆ, ਉਹ ਪਿੰਡ ਆਪਾਂ ਦੇਖ ਕੇ ਆਵਾਂਗੇ। ਤੇ ਇਹ ਬੰਦੇ ਉਸ ਪਿੰਡ ਨੂੰ ਬਿਲੋਂਗ ਕਰਦੇ ਨੇ। ਤੇ ਇੱਕ ਗੱਲ ਮੈਂ ਹੋਰ ਦੱਸਦਾ ਸੀ ਵੀ ਇਹ ਥਾਂ ਦੇ ਉੱਤੋਂ ਜਿੱਥੇ ਆਪਾਂ ਹੁਣ ਘੁੰਮ ਰਹੇ ਹਾਂ, ਇਹ ਕੋਈ ਹੁਣ ਦੀ ਗੱਲਬਾਤ ਨਹੀਂ ਹੈਗੀ, ਇਹ ਬਾਹਲੀਆਂ ਲੰਬੀਆਂ ਗੱਲਾਂ ਨੇ। ਸੋਲਾਂ ਸੋਲਾਂ ਲੱਖ ਸਾਲ ਪਹਿਲਾਂ ਵੀ ਇੱਥੇ ਬੰਦਿਆਂ ਦੇ ਫੋਸਿਲ ਮਿਲੇ ਨੇ, ਵੱਡੀਆਂ ਬ- ਬੰਦਿਆਂ ਦੇ ਮਤਲਬ ਹੱਡੀ ਪਿੰਜਰ ਮਿਲੇ ਨੇ, ਕੰਕਾਲ ਮਿਲੇ ਨੇ। ਤੇ ਜਿਹੜਾ ਸਾਰਿਆਂ ਤੋਂ ਪੁਰਾਣਾ ਕੰਕਾਲ ਇੱਥੇ ਮਿਲਿਆ ਸੀ ਸੋਲਾਂ ਸੌ ਸੋਲਾਂ ਲੱਖ ਸਾਲ ਪਹਿਲਾਂ, ਉਹਨੂੰ ਕਿਹਾ ਜਾਂਦਾ ਜੀ ਤੁਰਕਾਨਾ ਬੁਆਏ। ਆ ਦੇਖੋ ਐ ਤਰੀਕਾ ਯਾਰ ਇਹਨੂੰ ਫੜਨ ਦਾ, ਠੀਕ ਆ। ਇਸ ਜਾਲ ਨੇ ਪਰਲੇ ਪਾਸਿਓਂ ਐ ਘੇਰਾ ਪਾਇਆ ਹੋਇਆ ਤੇ ਉਧਰਲੇ ਪਾਸੇ ਤੁਸੀਂ ਦੇਖੋ ਵੀ ਉਹ ਵੀ ਬੰਦੇ ਜਾਲ ਨਾਲ ਖਿੱਚ ਰਹੇ ਨੇ। ਹੁਣ ਜਿਹੜਾ ਕੁਛ ਇਹਦੇ ਵਿੱਚੋਂ ਆਊਗਾ ਇਹਨਾਂ ਦੀ ਕਿਸਮਤ ਆ। ਬਾਹਲਾ ਲੰਬਾ ਘੇਰਾ ਨਹੀਂ ਹੈਗਾ, ਇੱਥੋਂ ਜਿਹੀ ਆ ਬਸ। ਭਾਈ ਮੱਛੀਆਂ ਬਹੁਤ ਨੇ ਇੱਥੇ ਯਾਰ, ਆਹ ਦੇਖੋ ਮੱਛੀਆਂ ਬਹੁਤ ਨੇ, ਬਸ ਮਗਰਮੱਛ ਨਾ ਹੋਵੇ ਇੱਥੇ। Brother, what is the name of that tribe? Ilmolo? Ilmolo Ilmolo tribe ਆ ਜਿਹੜੀ ਆਪਾਂ ਦੇਖਣ ਚੱਲੇ ਆ, ਉਹਨਾਂ ਉਹਨਾਂ ਦੇ ਬੰਦੇ ਨੇ ਇਹ। ਸਾਰਿਆਂ ਨੇ ਲੇਕ ਦੇ ਆਲੇ ਦੁਆਲੇ ਆਪਦਾ ਆਪਦਾ ਏਰੀਆ ਮੱਲ ਰੱਖਿਆ, ਇਹ ਕਿਸੇ ਹੋਰ ਪਾਸੇ ਨਹੀਂ ਜਾ ਸਕਦੇ ਤੇ ਜਿਹੜੇ ਇੱਥੇ ਹੋਰ ਟਰਾਈਬਾਂ ਰਹਿੰਦੀਆਂ ਨੇ ਉਹ ਕਿਸੇ ਹੋਰ ਪਾਸੇ ਨਹੀਂ ਜਾ ਸਕਦੀਆਂ।
ਨਿਰਾ ਸਮੁੰਦਰ ਹੀ ਆ ਬਾਈ। ਆਹ ਦੇਖੋ ਬਾਈ, ਹੁਣ ਜਾਲ ਬਹੁਤ ਨੇੜੇ ਆ ਗਿਆ ਤੇ ਇਹ ਜਾਲ ਥੋੜ੍ਹਾ ਜਿਹਾ ਮੋਟਾ ਯਾਰ, ਇੱਕ ਤਾਂ ਬਰੀਕ ਜਾਲ ਹੁੰਦਾ, ਉਹ ਨਿੱਕੀ ਜਿਹੀ ਮੱਛੀ ਵੀ ਨਹੀਂ ਲੰਘਣ ਦਿੰਦਾ। ਇਹਨਾਂ ਬੰਦਿਆਂ ਕੋਲ ਜਾਲ ਮੋਟਾ ਤੇ ਜਿਹੜੀਆਂ ਮੱਛੀਆਂ ਨੇ ਨਾ, ਉਹ ਛਾਲਾਂ ਮਾਰ ਮਾਰ ਕੇ ਇੱਥੋਂ ਬਾਹਰ ਜਾ ਰਹੀਆਂ ਨੇ। ਉਹ ਦੇਖੋ, ਮਤਲਬ ਇਹ ਕਿਹੜਾ ਪ੍ਰੋਫੈਸ਼ਨਲ ਮਛੁਆਰੇ ਨੇ, ਇਹ ਤਾਂ ਇਹਨਾਂ ਨੇ ਆਪਦਾ ਸਕੀਮ ਲਾਈ ਹੋਈ ਆ, ਆਪਦਾ ਜੁਗਾੜ ਲਾਇਆ ਹੋਇਆ ਤੇ ਆਪ ਜਾਲ ਬਣਾ ਕੇ ਸਾਈਡਾਂ ਤੇ ਤੁਸੀਂ ਦੇਖੋ ਇਹਨਾਂ ਨੇ ਪੱਥਰ ਵੀ ਬੰਨ੍ਹ ਰੱਖਿਆ। ਮਿਲ ਗਿਆ ਕੁਛ ਕਿ ਝਾੜ ਤੇ ਹੱਥ? ਮੈਨੂੰ ਲੱਗਦਾ ਕੁਛ ਵੀ ਨਹੀਂ ਮਿਲਿਆ ਯਾਰ। ਜਿਹੜੇ ਦੂਜੇ ਵਾਲੇ ਪਾਸੇ ਨਹੀਂ ਘੁੰਮਦੇ, ਵੈਸਟ ਬੰਗਾਲ ਵਾਲੇ ਪਾਸੇ, ਜਾਲ ਲੈ ਕੇ ਜਾ ਵੜਦੇ ਨੇ, ਕਿਸ਼ਤੀਆਂ ਲੈ ਕੇ, ਮਿੰਟੋ ਮਿੰਟ ਖਾਲੀ ਕਰ ਦੇਣਾ ਉਹ ਤੁਰਕਾਨਾ ਲੇਕ ਜੀ ਨੂੰ। ਇਹ ਬਾਈ ਹੋਰੇ, ਬਾਈ ਹੋਰਾਂ ਦਾ ਜੁਗਾੜ ਦਿਖਾਉਣਾ ਤੁਹਾਨੂੰ ਮੈਂ। ਇਹਨਾਂ ਨੇ ਆਹ ਦੇਖੋ ਪੱਥਰ ਬੰਨੇ ਹੋਏ ਨੇ ਹਨਾ, ਵੀ ਜਾਲ ਇਹ ਭਾਰੀ ਹੋ ਜਾਏ ਤੇ ਥੱਲੇ ਜਾ ਵੜੇ, ਮਤਲਬ ਦੇਸੀ ਜੁਗਾੜ ਆ ਇਹਨਾਂ ਕੋਲ। ਤੇ ਪਰਲੇ ਪਾਸੇ ਜਿਹੜੀ ਉਹ ਗੁੱਦ ਜੀ ਆ, ਉਹਦੇ ਵਿੱਚ ਜਾਲ ਡੁੱਬਦਾ ਨਹੀਂ। ਇੱਕ ਪਾਸੇ ਪੱਥਰ ਬੰਨ੍ਹਦਾ, ਜਾਲ ਥੱਲੇ ਜਾ ਵੜੂ, ਦੂਜੇ ਪਾਸੇ ਗੁੱਦ ਆ ਵੀ ਜਾਲ ਉੱਤੇ ਰਹੂ। ਓ ਉਹ ਫੜ ਲਈ ਬਾਈ ਨੇ, ਵੱਡੀ ਮੱਛੀ ਫੜ ਲਈ। ਛੋਟੀਆਂ ਦੇ ਸ਼ਿਕਾਰ ਨਹੀਂ ਕਰਦੇ ਇਹ। ਆਹ ਦੇਖੋ, Is this special fish?
Yeah.
Name of this fish is?
Tilapia.
ਹੈ?
This one is called tilapia.
Tilapia. ਅੱਛਾ, ਆਹ ਦੇਖੋ ਬਾਈ, ਵੱਡੀ ਮੱਛੀ ਫੜ ਲਈ ਬਾਈ ਨੇ। ਇੱਕ ਮੱਛੀ ਬਾਈ ਉਹ ਲਈ ਜਾਂਦਾ। With this net is very difficult to catch the fish.
Yeah.
Hmm.
You know, it's now it depends the, with them.
ਅ ਜਿੰਨੀਆਂ ਕੁ ਫਸ ਗਈਆਂ ਬਾਈ। ਅੱਛਾ, ਖਾਸੀਆਂ ਫੜ ਲਈਆਂ ਯਾਰ, ਦੂਜੇ ਲੋਟ ਨਹੀਂ ਹੈਗੀਆਂ ਮੱਛੀਆਂ ਇਹ। ਤਿੰਨ ਚਾਰ ਉਹ ਫੜੀ ਆਉਂਦਾ ਬਾਈ। ਤੇ ਅਸਲ ਦੇ ਵਿੱਚ ਇਹਨਾਂ ਨੇ ਨਾ ਮੱਛੀ ਦੇ ਮੂੰਹ 'ਚ ਕਾਂਟਾ ਜਿਹਾ ਨਹੀਂ ਫਸ ਜਾਂਦਾ ਹੁੰਦਾ, ਉਹ ਫਸਾਏ ਹੋਏ ਨੇ। ਰੋਟੀ ਰੂਟੀ ਬੰਨ੍ਹ ਕੇ ਵਿੱਚ, ਮਤਲਬ ਜਿਹੜੀ ਵੀ ਚੀਜ਼ ਖਾਂਦੇ ਨੇ ਉਹ ਬੰਨ੍ਹ ਕੇ ਵਿੱਚ ਸਿੱਟਿਆ ਹੋਊਗਾ ਤੇ ਮੱਛੀ ਫਸ ਗਈ। ਕਿਸ਼ਤੀ ਦਿਖਾਵਾਂ ਇਹਨਾਂ ਦੀ ਤੁਹਾਨੂੰ ਮੈਂ? ਲੈ ਤੁਸੀਂ ਕਮਾਲ ਆ ਯਾਰ, ਮੈਨੂੰ ਤਾਂ ਆਹ ਚੀਜ਼ਾਂ ਦੇਖ ਕੇ ਨਾ ਸਵਾਦ ਬਾਹਲਾ ਆਉਂਦਾ। ਤੁਸੀਂ ਕਿਸ਼ਤੀ ਦੇਖੋ ਇਹਨਾਂ ਦੀ ਯਾਰ। ਤੇ ਇਹ ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ, ਆਹ ਕਿਸ਼ਤੀ ਆ ਇਹਨਾਂ ਦੀ ਤੇ ਆਹ ਰੱਸੀ ਲੱਗੀ ਹੋਈ ਆ। ਹੂੰ ਆਹ ਦੇਖੋ, ਇਹਦੇ ਨਾਲ ਖਿੱਚ ਕੇ ਲਿਆਉਂਦੇ ਨੇ। ਤੇ ਚੱਪੂ ਦਿਖਾਵਾਂ ਤੁਹਾਨੂੰ, ਆਹ ਚੱਪੂ ਆ ਭਾਈ। ਇਹ ਮਤਲਬ ਦੂਜਾ ਦੂਜੇ ਤਰੀਕੇ ਦਾ ਨਾ, ਜਦੋਂ ਡੂੰਘੇ 'ਚ ਨਹੀਂ ਜਾਣਾ ਇਹਨਾਂ ਨੇ ਤਾਂ ਮਿੱਟੀ ਦੇ ਵਿੱਚ ਗੱਡ ਕੇ ਐਵੇਂ ਫਿਰ ਇਹ ਉਹਨੂੰ ਆਪਦੀ ਕਿਸ਼ਤੀ ਨੂੰ ਧੱਕਾ ਮਾਰ ਲੈਂਦੇ ਨੇ। ਆਹ ਦੇਖੋ, ਪਹਿਲਾਂ ਜਿਹੜਾ ਬੰਦੇ ਦਾ ਇੱਥੇ ਮਿਲਿਆ, ਉਹ ਮਤਲਬ ਆਪਣੇ ਵਰਗੇ ਬੰਦੇ ਨਹੀਂ ਸੀ ਉਹ, ਉਹ ਵਿਕਸਿਤ ਹੋ ਹੋ ਰਹੇ ਸੀ ਥੋੜ੍ਹੇ ਥੋੜ੍ਹੇ। ਤੇ ਇਹ ਨਹੀਂ ਹੈਗਾ ਵੀ ਜਮਾਂ ਆਪਣੇ ਵਰਗਾ ਬੰਦਾ ਹੁੰਦਾ ਸੀ ਸੋਲਾਂ ਲੱਖ ਸਾਲ ਪਹਿਲਾਂ। ਮੈਂ ਇਹਦੇ ਰਿਗਾਰਡਿੰਗ ਇੰਸਟਾਗ੍ਰਾਮ ਦੇ ਉੱਤੇ ਰੀਲ ਵੀ ਪਾਈ, ਲੋਕਾਂ ਨੇ ਬੜਾ ਕਿਹਾ, ਕਹਿੰਦੇ ਗੱਪ ਆ ਇਹ, ਝੂਠ ਆ। ਝੂਠ ਨਹੀਂ ਹੈਗਾ ਜੀ, ਸੱਚੀਆਂ ਗੱਲਾਂ ਨੇ। ਅਫਰੀਕਾ ਇਹ, ਅਫਰੀਕਾ ਦੇ ਵਿੱਚ ਕੁਝ ਵੀ ਹੋ ਸਕਦਾ, ਤਾਂ ਕਰਕੇ ਜਿੰਨੀਆਂ ਵੀ ਰਿਸਰਚਾਂ ਹੁੰਦੀਆਂ ਨੇ ਜ਼ਿਆਦੇ ਅਫਰੀਕਾ ਦੇ ਵਿੱਚ ਹੁੰਦੀਆਂ ਨੇ। ਤੇ ਇਹ ਵੀ ਪਰ ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ ਵੀ ਸੋਲਾਂ ਲੱਖ ਸਾਲ ਪਹਿਲਾਂ ਉਹ ਬੰਦਾ ਜਿਹੜਾ ਇੱਥੇ ਮਿਲਿਆ ਸੀ, ਉਹ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਜਿਵਾਂ ਦੇ ਜਿਵੇਂ ਦੇ ਆਪਾਂ ਐਵੇਂ ਦਾ ਐਵੇਂ ਦਾ ਨਹੀਂ ਸੀ ਉਹ, ਪਰ ਉਹ ਉੱਥੋਂ ਹੌਲੀ ਹੌਲੀ ਇਨਸਾਨ ਬਣਨਾ ਸ਼ੁਰੂ ਹੋ ਗਏ ਸੀ। ਤੇ ਲੇਕ ਦੇ ਕੰਢੇ ਤੇ ਮਿਲਿਆ ਸੀ ਉਹ, ਤਾਂ ਕਰਕੇ ਉਹਨੂੰ ਤੁਰਕਾਨਾ ਬੁਆਏ ਉਹਦਾ ਨਾਂ ਰੱਖਤਾ ਸੀ। ਤੇ ਉੱਥੋਂ ਉਹਨਾਂ ਦੀ ਤੁਰਕਾਨਾ ਜਿਹੜੀ ਕਮਿਊਨਿਟੀ ਆ ਜਾਂ ਟਰਾਈਬ ਆ, ਉਹ ਚੱਲਦੀ ਆ ਰਹੀ ਆ। ਬਹੁਤ ਨਿੱਕੀਆਂ ਨਿੱਕੀਆਂ ਮੱਛੀਆਂ ਨੇ ਇੱਥੇ। ਇਹ ਉਹ ਮੱਛੀਆਂ ਨੇ ਭਾਈ ਜਿਹੜੀਆਂ ਤੁਹਾਡੇ ਪੈਰਾਂ ਦੀ ਉਹ ਕਰਦੇ ਹੁੰਦੀ, ਪੈਰਾਂ ਨੂੰ ਸਾਫ਼ ਕਰਦੀਆਂ ਨੇ, ਸਪਾਹ ਕਹਿੰਦੇ ਨੇ, ਪਤਾ ਨਹੀਂ ਕੀ ਕਹਿੰਦੇ ਨੇ ਯਾਰ ਉਹਨੂੰ, ਉਹ ਚੀਜ਼ ਆ। ਆਹ ਦੇਖੋ ਹੋਰ ਵੀ ਨੇ ਇੱਥੇ। ਚਲੋ ਜੀ, ਪੈਰ 'ਚ ਕੰਡਾ ਕੁੰਡਾ ਨਾ ਵੱਜੇ, ਹੋਰ ਗੱਲਾਂ ਦੀਆਂ ਗੱਲਾਂ। ਵੈਸੇ ਤਾਂ ਧੁੱਪ ਬਹੁਤ ਤਿੱਖੀ ਆ ਇੱਥੇ, ਪਰ ਲੇਕ ਦੇ ਕਿਨਾਰੇ ਤੇ ਹੋਣ ਕਰਕੇ ਨਾ ਠੰਡੀ ਠੰਡੀ ਹਵਾ ਚੱਲ ਰਹੀ ਆ। ਜਿਹੜੇ ਮੱਛੀਆਂ ਫੜਨ ਆਏ ਸੀ ਨਾ ਇੱਥੇ, ਉਹ ਪੈਦਲ ਆਏ ਹੋਏ ਸੀ ਯਾਰ। ਮੈਂ ਹਜੇ ਬੂਟ ਹੀ ਪਾ ਰਿਹਾ ਸੀ, ਪੈਰ ਝਾੜ ਕੇ ਮਿੰਟੋ ਮਿੰਟੀ ਗਾਇਬ ਹੋ ਗਏ, ਪਤਾ ਨਹੀਂ ਕਿੱਧਰ ਨੂੰ ਲੰਘ ਗਏ। ਭੇਤੀ ਹੁੰਦੇ ਨੇ ਰਾਹਾਂ ਦੇ। ਅੱਛਾ ਉਹ ਜਾ ਰਹੇ ਨੇ ਯਾਰ। ਅੱਛਾ ਲੇਕ ਦੇ ਕਿਨਾਰੇ ਕਿਨਾਰੇ ਤੇ ਹੋ ਗਿਆ, ਆਪਦੇ ਪਿੰਡ ਨੂੰ ਜਾ ਰਹੇ ਨੇ। ਇਹ ਆ ਜੀ ਬਾਈ ਦਾ ਮੋਟਰਸਾਈਕਲ, ਤੇ ਬਾਈ ਨੇ ਗਾਣੇ ਛੱਡਤੇ ਇਹਦੇ ਉੱਤੇ। ਆਹ ਦੇਖੋ,
Yeah. Watu wangu wa reverse call.
ਮੈਂ ਦੇਖੇ ਨਹੀਂ ਹੈਗਾ ਵੀ ਜਲ ਦੀ ਰਾਣੀ ਮੇਰੇ ਮਗਰ ਬੰਨ ਰੱਖੀ ਆ। ਮਛਲੀ ਜਲ ਕੀ ਰਾਣੀ ਹੈ, ਤੇਲ ਮੇ ਤਲ ਕੇ ਖਾਣੀ ਹੈ।
Yeah.
ਚਲੋ ਜੀ,
Halipi. Halipi. Asema. Asema.
ਚੱਲ ਚੱਲ ਚੱਲ। ਰੇਤਾ ਹੀ ਇੱਥੇ ਸਾਰਾ, ਮੋਟਰਸਾਈਕਲ ਫਸ ਗਿਆ ਸੀ। ਬਾਈ ਨੂੰ ਹਮੇਸ਼ਾ ਗਾਈਡ ਨੂੰ ਇਹੋ ਜਿਹੀਆਂ ਥਾਵਾਂ ਤੇ ਘੁੰਮਣ ਲੱਗੇ ਪੈਸੇ ਬਾਅਦ ਚ ਦਿਓ, ਪੈਸਿਆਂ ਦੇ ਲਾਲਚ ਕਰਕੇ ਤੁਹਾਨੂੰ ਇਹ ਛੱਡ ਕੇ ਨਹੀਂ ਜਾਂਦੇ। ਨਹੀਂ ਤਾਂ ਜੇ ਮੋਟਰਸਾਈਕਲ 'ਚ ਕੋਈ ਪ੍ਰੋਬਲਮ ਪੈ ਗਈ ਨਾ, ਉਹਦੀ ਕਹਿ ਦੇਣਗੇ ਵੀ ਅਸੀਂ ਠੀਕ ਕਰਾ ਕੇ ਆਉਣੇ ਆ, ਫਿਰ ਮੁੜਨਾ ਵੀ ਨਹੀਂ ਇਹਨਾਂ ਨੇ। ਆਹ ਦੇਖੋ ਇੱਧਰ ਕੁੱਤੇ ਹੀ ਫਿਰਦੇ ਨੇ ਭਾਈ।
Somebody say.
ਇੱਥੇ ਉਹ ਕਿਸ਼ਤੀਆਂ ਹੋਰ ਵੀ ਪਈਆਂ ਨੇ ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਦਿਖਾਈਆਂ ਸੀ। ਜਿੰਨੇ ਵੀ ਇੱਥੇ ਪੱਥਰ ਪਏ ਨੇ ਨਾ, ਇਹਨਾਂ ਪੱਥਰਾਂ ਤੋਂ ਸਾਫ਼ ਪਤਾ ਲੱਗਦਾ ਵੀ ਕਿਸੇ ਟਾਈਮ ਇੱਥੇ ਭਾਈ ਜਵਾਲਾਮੁਖੀ ਹੁੰਦੇ ਸੀ। ਅੱਜ ਵੀ ਇੱਥੇ ਐਕਟਿਵ ਜਵਾਲਾਮੁਖੀ ਹੈਗਾ, ਉਹ ਤੁਹਾਨੂੰ ਆਪਾਂ ਇੱਕ ਵਾਰੀ ਪਹਿਲਾਂ ਇਥੋਪੀਆ ਦੇ ਵਿੱਚ ਦਿਖਾਤਾ, ਤਾਂ ਕਰਕੇ ਤੁਹਾਨੂੰ ਆਪਾਂ ਦੁਬਾਰੇ ਨਹੀਂ ਦਿਖਾ ਰਹੇ, ਪਰ ਇੱਥੇ ਅੱਜ ਦੀ ਡੇਟ ਦੇ ਵਿੱਚ ਹੈਗਾ। Brother, what is that?
This is the Molo Primary School.
Primary school. ਅੱਛਾ ਜੀ, ਉਹ ਸਾਹਮਣੇ ਭਾਈ ਪੱਕੀ ਬਿਲਡਿੰਗ ਬਣਾ ਕੇ ਦਿੱਤੀ ਹੋਈ ਆ ਸਰਕਾਰ ਨੇ ਇਹਨਾਂ ਨੂੰ, ਪ੍ਰਾਇਮਰੀ ਸਕੂਲ ਆ ਉਹ।
So kids are studying there or sometime they are coming or not coming?
Yeah. No, the school is Compulsory.
Compulsory? Monday to?
Yeah, it is a government school.
Okay. So all seven days working?
Yeah.
ਅੱਛਾ, ਆ ਭਾਈ ਪਾਣੀ ਦੀ ਟੈਂਕੀ ਲਾ ਕੇ ਦਿੱਤੀ ਹੋਈ ਹੈ ਜਵਾਕਾਂ ਵਾਸਤੇ, ਫੈਸਿਲਿਟੀ ਤਾਂ ਵਧੀਆ ਦਿੱਤੀ ਆ। ਇੱਕ ਵਾਰ ਫੇਰ ਤੁਰਕਾਨਾ ਲੇਕ ਦੇ ਨਾਲ ਨਾਲ ਪਾਣੀ ਭਾਈ ਇਹਦਾ ਖਾਰਾ ਪਾਣੀ ਆ, ਜਿਵੇਂ ਪੈਂਗੋਂਗ ਲੇਕ ਦਾ ਪਾਣੀ ਖਾਰਾ, ਉਵੇਂ ਇਹਦਾ ਪਾਣੀ ਵੀ ਖਾਰਾ। ਤੇ ਆਪਣਾ ਜਿਵੇਂ ਸਮੁੰਦਰ ਆ ਨਾ, ਸਮੁੰਦਰ ਤੋਂ ਵੀ ਕਈ ਗੁਣਾ ਜ਼ਿਆਦਾ ਇਹਦਾ ਪਾਣੀ ਖਾਰਾ। ਜਿੰਨਾ ਸੌਖਾ ਸਮੁੰਦਰ ਦੇ ਵਿੱਚ ਤੈਰਨਾ, ਤਾਂ ਉਸ ਤੋਂ ਕਈ ਗੁਣਾ ਸੌਖਾ ਇਸ ਪਾਣੀ ਦੇ ਵਿੱਚ ਤੈਰਨਾ, ਕਿਉਂਕਿ ਜਿਹੜਾ ਖਾਰਾ ਪਾਣੀ ਹੁੰਦਾ ਨਾ, ਉਹ ਭਾਰੀ ਹੁੰਦਾ, ਤੇ ਜਦੋਂ ਭਾਰੀ ਹੋ ਜਾਂਦਾ ਬੰਦਾ ਉਹਦੇ ਵਿੱਚ ਡੁੱਬਦਾ ਨਹੀਂ ਹੈਗਾ, ਕਿਉਂਕਿ ਬੰਦਾ ਜਿਹੜਾ ਹੁੰਦਾ ਪਾਣੀ ਦੇ ਵਿੱਚ ਜਾ ਕੇ ਹਲਕਾ ਹੋ ਜਾਂਦਾ। ਪਾਣੀ ਇਹ ਭਾਰੀ ਆ, ਤਾਂ ਇਹ ਇੱਕ ਰੀਜ਼ਨ ਆ ਕਿ ਬੰਦਾ ਇਹੋ ਜਿਹੇ ਪਾਣੀ 'ਚ ਛੇਤੀ ਡੁੱਬਦਾ ਨਹੀਂ ਹੈਗਾ। ਪਰ ਇਹ ਓਨਾ ਵੀ ਖਾਰਾ ਨਹੀਂ ਹੈ ਕਿ ਇਹਦੇ ਵਿੱਚ ਡੁੱਬੇ ਨਾ, ਡੁੱਬੂਗਾ ਸਹੀ, ਪਰ ਇਹਦੇ ਵਿੱਚ ਤੈਰਨਾ ਬਹੁਤ ਸੌਖਾ ਕਹਿੰਦੇ। ਇੱਧਰਲੇ ਪਾਸੇ ਤੁਸੀਂ ਦੇਖੋ ਭਾਈ ਕਿੱਡਾ ਸੋਹਣਾ ਪਿੰਡ ਬਣਿਆ ਹੋਇਆ ਤੇ ਕਿੱਡੀ ਸੋਹਣੀ ਲੋਕੇਸ਼ਨ ਦੇ ਉੱਤੇ ਇਹਨਾਂ ਦਾ ਪਿੰਡ ਵਸਿਆ ਹੋਇਆ। ਆਹ ਸਾਹਮਣੇ ਲੇਕ ਚੱਲ ਰਹੀ ਆ ਤੇ ਲੇਕ ਦੇ ਜਮਾਂ ਕਿਨਾਰੇ ਤੇ ਆ। ਰਾਤ ਨੂੰ ਕਿੰਨੀ ਠੰਡੀ ਹਵਾ ਤੇ ਕਿੰਨੀ ਸੋਹਣੀ ਹਵਾ ਇਹਨਾਂ ਨੂੰ ਲੱਗਦੀ ਹੋਊਗੀ। ਫਿਰ ਵੀ ਓਨੀ ਜ਼ਿੰਦਗੀ ਸੌਖੀ ਤਾਂ ਇਹਨਾਂ ਦੀ ਹੈ ਨਹੀਂ ਜਿੰਨੀ ਆਪਣੀ ਆ।